ਪਿਆਰਾ ਸ਼ਬਦ ਮੈਂ ਬੈਠੇ ਬੈਠੇ ਸੋਚ ਰਿਹਾ ਸੀ ਤੇ ਮਨ ਵਿੱਚ ਇੱਕ ਸ਼ਬਦ ਵੱਜਿਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਗਿਆਰਾਂ ਸੌ ਦੋ ਅੰਗ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਸੰਗਤ ਕਿੰਨਾ ਦੀ ਕਰਨੀ ਹੈ ਭਲਿਆ, ਇਹ ਭੁਲੇਖੇ ਵਿੱਚ ਨਾ ਰਹਿ ਜੀ। ਮਹਾਰਾਜ ਕਹਿੰਦੇ ਧੰਨ ਗੁਰੂ ਅਰਜਨ ਦੇਵ ਜੀ ਗਿਆਰਾਂ ਸੌ ਦੋ ਅੰਗ ਤੇ ਕਹਿੰਦੇ ਸੰਗਤ ਕਰ ਉਹਨਾਂ ਦੀ, ਕਹਿੰਦੇ ਕਿੰਨਾ ਦੀ? ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸਜਣ ਸੰਤ ਪੱਕਿਆਂ। ਕਹਿੰਦੇ ਐਸਾ ਸੰਤ ਢੂੰਡੀ ਕਿਹੜਾ? ਕਹਿੰਦੇ ਓਏ ਜਵੰਦੇ ਵਿਛਣੇ ਓਏ ਮੋਇਆ ਨਾ ਜਾਈ ਛੋੜ। ਪਿਆਰਿਓ, ਆਖਰ ਮੈਂ ਕਈ ਵਾਰੀ ਬੇਨਤੀ ਕਰਦਾ ਹੁੰਨਾ, ਨਿੰਦਿਆ ਉਹਨਾਂ ਦੀ ਹੁੰਦੀ ਏ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਏ। ਨਿੰਦਿਆ ਉਹਨਾਂ ਦੀ ਹੁੰਦੀ ਏ ਜਿਨ੍ਹਾਂ ਦੀ ਸਤਿਗੁਰ ਨੇ ਚੜ੍ਹਦੀ ਕਲਾ ਕਰਨੀ ਹੁੰਦੀ ਏ। ਕਦੀ ਘਬਰਾਇਆ ਨਾ ਕਰੋ ਯਾਰ, ਸਾਡੀ ਨਿੰਦਿਆ ਇਹ ਲੋਕ ਕਰਦੇ ਨੇ, ਆ ਫਲਾਣਾ ਕਰਦਾ, ਇਹ ਫਲਾਣਾ ਕਰਦਾ। ਨਹੀਂ, ਘਬਰਾਉਣਾ ਨਹੀਂ ਆ। ਮਹਾਂਪੁਰਸ਼ਾਂ ਦਾ ਬਚਨ ਹੈ ਨਾ, ਕਹਿੰਦੇ ਅਸੀਂ ਜਾ ਰਹੇ ਸੀ ਗੱਡੀ ਤੇ, ਤੇ ਰਾਹ ਵਿੱਚ ਕੁੱਤੇ ਭੌਂਕਦੇ ਸੀ, ਤੇ ਮੈਂ ਸੇਵਾਦਾਰਾਂ ਨੂੰ ਕਿਹਾ ਗੱਡੀ ਰੋਕੋ। ਤੇ ਸੇਵਾਦਾਰ ਕਹਿਣ ਲੱਗੇ ਮਹਾਂਪੁਰਸ਼ੋ ਦੱਸੋ ਕੀ ਹੋ ਗਿਆ? ਕਹਿੰਦੇ ਆ ਕੁੱਤੇ ਭੌਂਕ ਰਹੇ ਨੇ, ਇਹਨਾਂ ਨੂੰ ਪੁੱਛੀਏ ਇਹ ਕੀ ਕਹਿੰਦੇ ਨੇ। ਉਹ ਸੇਵਾਦਾਰ ਕਹਿਣ ਲੱਗੇ ਮਹਾਰਾਜ ਇਹ ਬੋਲਣਗੇ ਥੋੜਾ, ਇਹ ਥੋੜਾ ਦੱਸਣਗੇ ਕੀ ਆ। ਤੇ ਮਹਾਂਪੁਰਖ ਕਹਿਣ ਲੱਗੇ ਫਿਰ ਤੁਸੀਂ ਐਵੇਂ ਸਾਨੂੰ ਕਹਿ ਦਿੰਦੇ ਦੂਜੇ ਕੁ ਦਿਨ, ਬਾਬਾ ਜੀ ਇਹ ਤੁਹਾਡੇ ਬਾਰੇ ਇਹ ਕਹਿੰਦਾ, ਇਹ ਤੁਹਾਡੇ ਇਹ ਬਾਰੇ ਇਹ ਕਹਿੰਦਾ। ਪਿਆਰਿਓ, ਜਿਹੜਾ ਨਿੰਦਕ ਹੈ ਨਾ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਨੇ ਨਿੰਦਕ ਦਾ ਐਸਾ ਹਾਲ ਹੋਏਗਾ, ਅਰਰਾਵੇ ਬਿਲਲਾਵੇ ਨਿੰਦਕ ਪਾਰ ਬ੍ਰਹਮ ਪਰਮੇਸ਼ਰ ਵਿਸਰਿਆ ਆਪਣਾ ਕੀਤਾ ਪਾਵੇ। ਨਿੰਦਕ ਜੇ ਕੋਈ ਉਸ ਦਾ ਸੰਗੀ ਹੋਵੇ ਨਾਲ ਲਏ ਸਦਾਵੇ ਅਨਹੋਂਦਾ ਅਜਗਰ ਭਾਰ ਉਠਾਏ। ਕਹਿੰਦੇ ਨਿੰਦਕ ਅਗਨੀ ਮਾਹੇ ਜਲਾਏ। ਕਹਿੰਦੇ ਜਿਵੇਂ ਅੱਗ ਦਾ ਸੇਕ ਹੈ, ਕਹਿੰਦੇ ਨਿੰਦਕ ਦਾ ਹਿਰਦਾ ਐਵੇਂ ਤਪਦਾ। ਆਖੋ ਸਤਨਾਮ।
ਵਾਹ।